ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਫ਼ਤੇ ਦਾ ਰਾਸ਼ੀਫਲ ਲੈ ਕੇ ਹਾਜ਼ਰ ਹੋਈ ਹਾਂ। ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਦਾ ਹਫ਼ਤਾ ਤੁਹਾਡੇ ਲਈ ਕਿਸ ਤਰ੍ਹਾਂ ਦਾ ਰਹੇਗਾ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਹਫ਼ਤੇ ਸੂਰਜ ਤੇ ਬੁੱਧ ਦੋਨੋਂ ਸਿੰਘ ਰਾਸ਼ੀ ਵਿੱਚ ਰਹਿਣ ਵਾਲੇ ਹਨ, ਜਿਸ ਦੇ ਕਾਰਨ ਅੱਠ ਰਾਸ਼ੀਆਂ ਨੂੰ ਆਫਿਸ ਤੋਂ ਸੰਬੰਧਿਤ, ਸਰਕਾਰੀ ਖੇਤਰ ਤੋਂ ਸੰਬੰਧਿਤ ਜਾਂ ਫਿਰ ਮਾਤਾ-ਪਿਤਾ ਤੋਂ ਸੰਬੰਧਿਤ ਕੋਈ ਸ਼ੁਭ ਸਮਾਚਾਰ, ਸ਼ੁਭ ਸੂਚਨਾ ਮਿਲ ਸਕਦੀ ਹੈ। ਦੋਸਤੋ, ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਹੜੀਆਂ ਉਹ ਅੱਠ ਰਾਸ਼ੀਆਂ ਹਨ। ਨਾਲ ਦੀ ਨਾਲ ਸਭ ਤੋਂ ਇੰਪੋਰਟੈਂਟ ਗੱਲ ਜੋ ਤੁਹਾਨੂੰ ਦੱਸਣ ਵਾਲੇ ਹਾਂ ਕਿ ਇਸ ਹਫ਼ਤੇ ਲੱਗ ਰਿਹਾ ਹੈ ਜੀ ਚੰਦਰ ਗ੍ਰਹਿਣ। ਹਾਂਜੀ, ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗ ਰਿਹਾ ਹੈ ਚੰਦਰ ਗ੍ਰਹਿਣ। ਇਹ ਨੋਟ ਕਰ ਲਓ ਕਿ ਇਸ ਵਾਰ ਚੰਦਰ ਗ੍ਰਹਿਣ ਇੰਡੀਆ ਭਾਰਤ ਵਿੱਚ ਵੀ ਲੱਗਣ ਵਾਲਾ ਹੈ। ਟਾਈਮ ਨੋਟ ਕਰ ਲਓ, ਸੱਤ ਸਤੰਬਰ ਨੂੰ ਰਾਤੀ ਨੌ ਵੱਜ ਕੇ ਅਠਵੰਜਾ ਤੋਂ ਇਹ ਗ੍ਰਹਿਣ ਸ਼ੁਰੂ ਹੋਏਗਾ ਤੇ ਇੱਕ ਵੱਜ ਕੇ ਛੱਬੀ ਮਿੰਟ ਤੇ ਇਹ ਚੰਦਰ ਗ੍ਰਹਿਣ ਖਤਮ ਹੋਏਗਾ। ਸਮਝ ਲਓ ਕਿ ਤਿੰਨ ਘੰਟੇ ਅਠਾਈ ਮਿੰਟ ਦੇ ਲਗਭਗ ਇਹ ਚੰਦਰ ਗ੍ਰਹਿਣ ਰਹਿਣ ਵਾਲਾ ਹੈ। ਸੂਤਕ ਕਾਲ ਦੀ ਗੱਲ ਕਰੀਏ ਤਾਂ ਦੁਪਹਿਰ ਸੱਤ ਸਤੰਬਰ ਨੂੰ ਬਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸ਼ੁਰੂ ਹੋ ਜਾਏਗਾ। ਤੇ ਇਸ ਚੰਦਰ ਗ੍ਰਹਿਣ ਦੇ ਦੌਰਾਨ ਤੁਸੀਂ ਕੀ ਉਪਾਅ ਕਰ ਸਕਦੇ ਹੋ, ਕੀ ਸਾਵਧਾਨੀਆਂ ਵਰਤਣੀਆਂ ਹਨ, ਉਸੇ ਲਈ ਤੁਹਾਨੂੰ ਇੱਕ ਅਲੱਗ ਵੀਡੀਓ ਬਣਾ ਕੇ ਦੱਸਾਂਗੇ। ਪਰ ਅੱਜ ਅਸੀਂ ਗੱਲ ਕਰਾਂਗੇ ਬਾਰਾਂ ਰਾਸ਼ੀਆਂ ਦੇ ਹਫ਼ਤੇ ਦੀ ਧਨ ਦੀ ਸਥਿਤੀ, ਸਿਹਤ ਦੀ ਸਥਿਤੀ, ਤੁਹਾਡਾ business, job, career, love relation ਕਿਸ ਤਰ੍ਹਾਂ ਦਾ ਰਹੇਗਾ, ਉਸ ਦੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬਾਰਾਂ ਰਾਸ਼ੀਆਂ ਦੇ ਵਿੱਚੋਂ ਮੇਖ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ, ਹੈਲਥ ਦੀ ਗੱਲ ਕਰਦੇ ਹਾਂ। ਦੇਖੋ, ਹੈਲਥ ਨੂੰ ਲੈ ਕੇ ਥੋੜ੍ਹਾ ਜਿਹਾ ਇਸ ਹਫ਼ਤੇ ਤੁਸੀਂ ਪਰੇਸ਼ਾਨ ਰਹਿ ਸਕਦੇ ਹੋ। ਜੇ ਤੁਸੀਂ ਜੈਂਟਸ ਹੋ ਤਾਂ ਤੁਹਾਨੂੰ ਅਲਰਜੀ ਦੀ ਪਰੇਸ਼ਾਨੀ ਰਹਿ ਸਕਦੀ ਹੈ। ਜੇ ਲੇਡੀ ਹੋ ਤਾਂ ਤੁਹਾਨੂੰ ਲੇਡੀਜ਼ ਤੋਂ ਸੰਬੰਧਿਤ ਥੋੜ੍ਹੀ ਜਿਹੀਆਂ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਇਸ ਹਫ਼ਤੇ ਕਰਨਾ ਪੈ ਸਕਦਾ ਹੈ। ਜੇ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਦੀ ਸਥਿਤੀ ਇਸ ਵਾਰ ਠੀਕ ਠਾਕ ਨਜ਼ਰ ਆ ਰਹੀ ਹੈ। ਮਿਹਨਤ ਕਰੋਗੇ ਤਾਂ ਉਸ ਦਾ ਰਿਜ਼ਲਟ ਤੁਹਾਨੂੰ ਮਿਲਦਾ ਨਜ਼ਰ ਆਵੇਗਾ, ਪਰ ਪੈਸੇ ਤੋਂ ਆਉਣ ਜਾਣ ਤੋਂ ਜ਼ਿਆਦਾ ਖਰਚੇ ਜ਼ਿਆਦਾ ਨਜ਼ਰ ਆ ਰਹੇ ਹਨ। ਪਰਿਵਾਰ ਤੇ ਖਰਚਾ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ ਹੈ। ਕੋਈ ਗੱਡੀ ਤੇ ਜਾਂ ਬਿਜਲੀ ਦੇ ਆਈਟਮ ਦੇ ਉੱਤੇ ਵੀ ਖਰਚਾ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਜੇ ਕੋਈ ਤੁਹਾਡਾ ਸਰਕਾਰੀ ਕੰਮ ਰੁਕਿਆ ਹੋਇਆ ਹੈ ਤਾਂ ਉਹ ਬਣ ਸਕਦਾ ਹੈ। ਇਸ ਹਫ਼ਤੇ ਸਰਕਾਰੀ ਕੰਮ ਤੋਂ ਕੋਈ ਲਾਭ ਹੋ ਸਕਦਾ ਹੈ ਜਾਂ ਫਿਰ ਤੁਹਾਡੀ ਸੰਤਾਨ ਨੂੰ ਵੀ ਕਿਸੇ ਸਰਕਾਰੀ ਕੰਮ ਤੋਂ ਲਾਭ ਮਿਲਦਾ ਨਜ਼ਰ ਆ ਸਕਦਾ ਹੈ।
ਗੱਲ ਕਰੀਏ ਜੇ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਰਿਲੇਸ਼ਨ ਵਿੱਚ ਇਸ ਹਫ਼ਤੇ ਤੁਹਾਡਾ ਥੋੜ੍ਹਾ ਮੱਧਮ ਨਜ਼ਰ ਆ ਰਿਹਾ ਹੈ। ਤੁਹਾਡੇ ਪਾਰਟਨਰ ਦਾ ਆਪਣੇ ਮਾਤਾ ਪਿਤਾ ਨਾਲ ਜਾਂ ਤੁਹਾਡੇ ਮਾਤਾ ਪਿਤਾ ਨਾਲ ਥੋੜ੍ਹਾ ਮਤਭੇਦ ਹੋ ਸਕਦਾ ਹੈ। ਪਾਰਟਨਰ ਥੋੜ੍ਹਾ ਤਣਾਅ ਵਿੱਚ ਰਹਿ ਸਕਦਾ ਹੈ। ਗੱਲ ਕਰੀਏ ਤੁਹਾਡੇ ਕੈਰੀਅਰ ਦੀ, ਤਾਂ ਕੈਰੀਅਰ ਦੀ ਸਥਿਤੀ ਇਸ ਹਫ਼ਤੇ ਚੰਗੀ ਹੈ। ਕਿਸੇ ਲੇਡੀ ਕਲਾਇੰਟ ਤੋਂ ਤੁਹਾਨੂੰ ਇਸ ਹਫ਼ਤੇ ਲਾਭ ਹੁੰਦਾ ਨਜ਼ਰ ਆਵੇਗਾ। ਗੱਲ ਕਰ ਲੈਂਦੇ ਹਾਂ ਹੁਣ ਅਸੀਂ ਵ੍ਰਿਸ਼ਭ ਰਾਸ਼ੀ ਵਾਲਿਆਂ ਦੀ, ਤਾਂ ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਥੋੜ੍ਹਾ ਜਿਹਾ ਤੁਹਾਨੂੰ ਮਾਨਸਿਕ ਤਣਾਅ ਰਹਿ ਸਕਦਾ ਹੈ। ਮੂਡ ਸਵਿੰਗ ਤੁਹਾਡੇ ਤੋਂ ਹੋ ਸਕਦੇ ਹਨ। ਨਾਲ ਹੀ ਨਾਲ ਥੋੜ੍ਹੀ ਜਿਹੀ ਐਲਰਜੀ ਦੀ ਸਮੱਸਿਆ, ਬੇਵਜ੍ਹਾ ਦੀ ਟੈਨਸ਼ਨ ਤੁਸੀਂ ਇਸ ਹਫ਼ਤੇ ਲੈਣ ਵਾਲੇ ਹੋ। ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਦੀ ਸਥਿਤੀ ਇਸ ਹਫ਼ਤੇ ਤੁਹਾਡੀ ਬਹੁਤ ਚੰਗੀ ਦਿਖਾਈ ਦੇ ਰਹੀ ਹੈ। ਬ੍ਰਹਿਸਪਤੀ ਧਨ ਭਾਵ ਵਿੱਚ ਬੈਠੇ ਹਨ ਤਾਂ ਰੁਕਿਆ ਹੋਇਆ ਧਨ ਤੁਹਾਨੂੰ ਮਿਲ ਸਕਦਾ ਹੈ। ਰੁਕਿਆ ਹੋਇਆ ਕੰਮ ਤੁਹਾਡਾ ਬਣ ਸਕਦਾ ਹੈ। ਨਾਲ ਹੀ ਨਾਲ ਪੈਸਿਆਂ ਤੋਂ ਰਿਲੇਟਡ ਕੋਈ ਗੁੱਡ ਨਿਊਜ਼ ਵੀ ਤੁਹਾਨੂੰ ਇਸ ਹਫ਼ਤੇ ਮਿਲ ਸਕਦੀ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਕਿਸੇ ਮੈਂਬਰ ਦਾ ਰੁਕਿਆ ਹੋਇਆ ਕੰਮ ਬਣਦਾ ਨਜ਼ਰ ਆ ਰਿਹਾ ਹੈ। ਸੰਤਾਨ ਨੂੰ ਪੇਟ ਸੰਬੰਧੀ ਪਰੇਸ਼ਾਨੀ ਦਾ ਸਾਹਮਣਾ ਇਸ ਹਫ਼ਤੇ ਕਰਨਾ ਪੈ ਸਕਦਾ ਹੈ। ਗੱਲ ਕਰੀਏ ਤੁਹਾਡੀ ਲਵ ਰਿਲੇਸ਼ਨਸ਼ਿਪ ਦੀ, ਤਾਂ ਰਿਲੇਸ਼ਨ ਇਸ ਹਫ਼ਤੇ ਚੰਗਾ ਨਜ਼ਰ ਆ ਰਿਹਾ ਹੈ। ਦੋਨੋਂ ਦੇ ਆਪਸ ਵਿੱਚ ਵਾਦ ਵਿਵਾਦ ਹੋ ਸਕਦਾ ਹੈ, ਲੜਾਈ ਝਗੜਾ ਹੋ ਸਕਦਾ ਹੈ। ਪਾਰਟਨਰ ਨਾਲ ਕਿਸੇ ਟੌਪਿਕ ਨੂੰ ਲੈ ਕੇ ਤੁਹਾਡਾ ਵਾਦ ਵਿਵਾਦ ਹੋ ਸਕਦਾ ਹੈ। ਨਾਲ ਦੀ ਨਾਲ ਪਾਰਟਨਰ ਨੂੰ ਇਸ ਹਫ਼ਤੇ ਕੋਈ ਧਨ ਹਾਨੀ ਵੀ ਹੁੰਦੀ ਨਜ਼ਰ ਆ ਰਹੀ ਹੈ। ਕੈਰੀਅਰ ਵਿੱਚ ਕੋਈ ਬਦਲਾਵ ਨਜ਼ਰ ਨਹੀਂ ਆ ਰਿਹਾ, ਬਿਜੀ ਰਹੋਗੇ। ਇਸ ਤੋਂ ਇਲਾਵਾ ਜਿਵੇਂ ਕੰਮ ਕਰ ਰਹੇ ਹੋ ਉਸ ਤਰ੍ਹਾਂ ਦਾ ਹੀ। ਗੱਲ ਕਰ ਲੈਂਦੇ ਹਾਂ ਜੀ ਹੁਣ ਅਸੀਂ ਮਿਥੁਨ ਰਾਸ਼ੀ ਵਾਲਿਆਂ ਦੀ, ਤਾਂ ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਤੁਹਾਨੂੰ ਗੈਸ ਦੀ ਥੋੜ੍ਹੀ ਪ੍ਰੋਬਲਮ ਰਹਿ ਸਕਦੀ ਹੈ, ਗਲੇ ਦੀ ਥੋੜ੍ਹੀ ਪ੍ਰੋਬਲਮ ਰਹਿ ਸਕਦੀ ਹੈ, ਹਲਕੀ ਫੁਲਕੀ ਪਰੇਸ਼ਾਨੀ ਇਸ ਹਫ਼ਤੇ ਤੁਹਾਨੂੰ ਰਹਿ ਸਕਦੀ ਹੈ। ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਦੀ ਸਥਿਤੀ ਨਾਰਮਲ ਹੈ। ਧਨ ਆਏਗਾ ਪਰ ਉਸ ਤੋਂ ਜ਼ਿਆਦਾ ਦਾ ਖਰਚਾ ਨਜ਼ਰ ਆ ਰਿਹਾ ਹੈ। ਪਰਿਵਾਰ ਦੇ ਉੱਤੇ ਖਰਚਾ ਨਜ਼ਰ ਆ ਰਿਹਾ ਹੈ। ਸਪੈਸ਼ਲੀ ਪਰਿਵਾਰ ਵਿੱਚ ਕੋਈ ਸ਼ੁਭ ਕੰਮ ਦੇ ਉੱਤੇ ਖਰਚਾ ਕਰਦੇ ਹੋ ਤੁਸੀਂ ਇਸ ਹਫ਼ਤੇ ਨਜ਼ਰ ਆਓਗੇ। ਗੱਲ ਕਰਦੇ ਹਾਂ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ। ਰਿਲੇਸ਼ਨ ਇਸ ਹਫ਼ਤੇ ਚੰਗਾ ਹੈ। ਪਾਰਟਨਰ ਨੂੰ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਨਾਲ ਦੇ ਨਾਲ ਪਾਰਟਨਰ ਨੂੰ ਕੈਰੀਅਰ ਸੰਬੰਧੀ ਕੋਈ ਗੁੱਡ ਨਿਊਜ਼ ਵੀ ਇਸ ਹਫ਼ਤੇ ਤੁਹਾਨੂੰ ਮਿਲਦੀ ਨਜ਼ਰ ਆਏਗੀ। ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ, ਤਾਂ ਗੁਰੂ ਕੇਂਦਰ ਵਿੱਚ ਬੈਠੇ ਹਨ ਤਾਂ ਮੈਨੇਜਮੈਂਟ ਵਿੱਚ ਬਦਲਾਵ ਆਏਗਾ ਤੇ ਪੋਜ਼ੀਟਿਵ ਵਾਈਬ ਤੁਹਾਡੇ ਕੈਰੀਅਰ ਵਿੱਚ ਰਹਿਣ ਵਾਲੀ ਹੈ। ਕੁਝ ਨਵਾਂ ਸਿੱਖਣ ਵਿੱਚ ਤੁਸੀਂ ਇਸ ਹਫ਼ਤੇ ਬਿਜੀ ਹੋਵੋਗੇ। ਗੱਲ ਕਰ ਲੈਂਦੇ ਹਾਂ ਹੁਣ ਅਸੀਂ ਕਰਕ ਰਾਸ਼ੀ ਵਾਲਿਆਂ ਦੀ ਤਾਂ ਸਭ ਤੋਂ ਪਹਿਲਾਂ ਸਿਹਤ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਥੋੜ੍ਹੀ ਜਿਹੀ ਤੁਹਾਨੂੰ ਸਕਿਨ ਦੀ ਪ੍ਰੋਬਲਮ ਰਹਿ ਸਕਦੀ ਹੈ। ਨਾਲ ਦੇ ਨਾਲ ਸ਼ੁੱਕਰ ਕਰਕ ਵਿੱਚ ਬੈਠੇ ਹਨ, ਤੁਹਾਡੇ ਮੂਡ ਸਵਿੰਗ ਹੋ ਸਕਦੇ ਹਨ, ਥੋੜ੍ਹਾ ਚਿੜਚਿੜਾਪਨ ਮੂਡ ਤੁਹਾਡਾ ਆਫ ਕਰ ਸਕਦਾ ਹੈ। ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਸਥਿਤੀ ਦਾ ਬੁਧਾਦਿੱਤਿਆ ਯੋਗ ਦਾ ਪ੍ਰਭਾਵ ਹੈ, ਧਨ ਦੀ ਸਥਿਤੀ ਚੰਗੀ ਹੈ। ਦੋ ਧਨ ਲਾਭ ਨਜ਼ਰ ਆ ਰਹੇ ਹਨ। ਪਹਿਲਾਂ ਸਰਕਾਰੀ ਰੁਕਿਆ ਹੋਇਆ ਕੋਈ ਕੰਮ ਤੁਹਾਡਾ ਬਣ ਸਕਦਾ ਹੈ। ਨਾਲ ਦੇ ਨਾਲ ਕੋਈ ਡੀਲ ਵੀ ਤੁਹਾਡੀ ਕਰਕ ਰਾਸ਼ੀ ਵਾਲੇ ਹੋ ਸਕਦੀ ਹੈ। ਗੱਲ ਕਰਦੇ ਹਾਂ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਰਿਲੇਸ਼ਨ ਇਸ ਹਫ਼ਤੇ ਤੁਹਾਡੇ ਨਾਲ ਪਾਰਟਨਰ ਦਾ ਤੁਹਾਡੇ ਨਾਲ ਚੰਗਾ ਹੈ, ਪਰ ਤੁਹਾਡੇ ਪਾਰਟਨਰ ਦਾ ਆਪਣੇ ਮਾਤਾ ਪਿਤਾ ਨਾਲ ਜਾਂ ਤੁਹਾਡੇ ਮਾਤਾ ਪਿਤਾ ਨਾਲ ਜਾਂ ਕਹਿ ਸਕਦੇ ਹੋ ਕਿ ਛੋਟੇ ਭੈਣ ਭਰਾਵਾਂ ਦੇ ਨਾਲ ਵਾਦ ਵਿਵਾਦ ਹੋ ਸਕਦਾ ਹੈ। ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ, ਤਾਂ ਕੈਰੀਅਰ ਵਿੱਚ ਮੰਗਲ ਹੈ ਤਾਂ ਆਫਿਸ ਵਿੱਚ ਕਰਮਚਾਰੀਆਂ ਦੇ ਨਾਲ, ਆਪਣੇ ਕੋਲੀਗਸ ਦੇ ਨਾਲ ਜੇ ਤੁਸੀਂ ਵਪਾਰ ਕਰਦੇ ਹੋ ਤਾਂ ਕਰਮਚਾਰੀਆਂ ਦੀ ਬਹਿਸਬਾਜ਼ੀ ਹੋ ਸਕਦੀ ਹੈ, ਤੁਸੀਂ ਇਸ ਦੇ ਵਿੱਚ ਗੱਲ ਕਰ ਲੈਂਦੇ ਹੋ। ਹੁਣ ਗੱਲ ਕਰਦੇ ਹਾਂ ਜੀ ਸਿੰਘ ਰਾਸ਼ੀ ਵਾਲਿਆਂ ਦੀ। ਸਿੰਘ ਰਾਸ਼ੀ ਵਾਲਿਓ, ਸਭ ਤੋਂ ਪਹਿਲਾਂ ਕੋਈ ਸਰਕਾਰੀ ਰੁਕਿਆ ਹੋਇਆ ਕੰਮ ਤੁਹਾਡਾ ਬਣੇਗਾ। ਬੈਂਕ ਤੋਂ ਸੰਬੰਧਿਤ ਕੋਈ ਕੰਮ ਜਾਂ ਲੋਨ ਲੈਣਾ ਤੁਹਾਡਾ ਬਣਦਾ ਨਜ਼ਰ ਆ ਰਿਹਾ ਹੈ। ਜੇ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਧਨ ਦੀ ਸਥਿਤੀ ਚੰਗੀ ਹੈ, ਕੋਈ ਡੀਲ ਕਰੈਕ ਹੋ ਸਕਦੀ ਹੈ, ਪਰ ਨਾਲ ਦੇ ਨਾਲ ਖਰਚੇ ਵੀ ਨਜ਼ਰ ਆ ਰਹੇ ਹਨ, ਜੋ ਕਿ ਜ਼ਮੀਨ ਤੋਂ ਸੰਬੰਧਿਤ ਖਰਚੇ ਹੋਣਗੇ, ਘਰ ਦੀਆਂ ਜ਼ਰੂਰਤਾਂ ਨਾਲ ਸੰਬੰਧਿਤ ਖਰਚੇ ਹੋਣਗੇ। ਧਨ ਆਏਗਾ ਵੀ, ਨਾਲ ਦੀ ਨਾਲ ਖਰਚੇ ਵੀ ਤਿਆਰ ਰਹਿਣਗੇ। ਗੱਲ ਕਰਦੇ ਹਾਂ ਤੁਹਾਡੀ ਲਵ ਰਿਲੇਸ਼ਨਸ਼ਿਪ ਦੀ। ਰਿਲੇਸ਼ਨ ਵਿੱਚ ਇਸ ਹਫ਼ਤੇ ਨਾਰਮਲ ਹੈ, ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਕੈਰੀਅਰ ਸੰਬੰਧੀ ਜੇ ਗੱਲ ਕਰੀਏ ਤਾਂ ਕੈਰੀਅਰ ਦੇ ਸੰਬੰਧੀ ਸ਼ੁੱਕਰ ਦਸਵੇਂ ਘਰ ਵਿੱਚ ਬੈਠੇ ਹਨ, ਟਰਾਂਸਫਰ ਯੋਗ ਨਜ਼ਰ ਆ ਰਹੇ ਹਨ, ਜੋਬ ਚੇਂਜ ਹੋ ਸਕਦੀ ਹੈ। ਟਰੈਵਲਿੰਗ ਵਾਲਾ ਕੁੱਲ ਮਿਲਾ ਕੇ ਕਹਿ ਸਕਦੇ ਹੋ ਤੁਹਾਡਾ ਹਫ਼ਤਾ ਚੰਗਾ ਹੈ। ਹੁਣ ਗੱਲ ਕਰਦੇ ਹਾਂ ਜੀ ਕੰਨਿਆ ਰਾਸ਼ੀ ਵਾਲਿਆਂ ਦੀ, ਤਾਂ ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਤੁਹਾਨੂੰ ਥੋੜ੍ਹਾ ਹੱਥਾਂ ਪੈਰਾਂ ਵਿੱਚ ਦਰਦ ਰਹਿ ਸਕਦਾ ਹੈ, ਹਲਕੀ ਫੁਲਕੀ ਸਮੱਸਿਆ ਰਹਿ ਸਕਦੀ ਹੈ। ਗੱਲ ਕਰਦੇ ਹਾਂ ਹੁਣ ਤੁਹਾਡੇ ਧਨ ਦੀ, ਤਾਂ ਧਨ ਸੰਬੰਧਿਤ ਇਸ ਹਫ਼ਤੇ ਨਾਰਮਲ ਹੈ, ਛੋਟੀ ਮੋਟੀ ਡੀਲ ਸਮਝੋ ਹੋ ਸਕਦੀ ਹੈ, ਛੋਟੀ ਮੋਟੀ ਹੀ ਧਨ ਲਾਭ ਹੁੰਦੇ ਨਜ਼ਰ ਆ ਰਹੇ ਹਨ, ਹਜ਼ਾਰਾਂ ਵਿੱਚ ਡੀਲ ਹੁੰਦੀ ਨਜ਼ਰ ਆ ਰਹੀ ਹੈ। ਗੱਲ ਕਰਦੇ ਹਾਂ ਤੁਹਾਡੀ ਲਵ ਰਿਲੇਸ਼ਨ ਦੀ, ਤਾਂ ਰਿਲੇਸ਼ਨ ਵਿੱਚ ਸ਼ਨੀ ਬੈਠਾ ਹੈ ਤਾਂ ਪਾਰਟਨਰ ਨਾਲ ਤੁਹਾਡਾ ਭਿਅੰਕਰ ਵਾਦ ਵਿਵਾਦ ਮਤਭੇਦ ਹੋ ਸਕਦਾ ਹੈ, ਦੋਨਾਂ ਦੀ ਆਪਸ ਦੇ ਵਿੱਚ ਈਗੋ ਦੀ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਮੈਨੇਜ ਕਰਨਾ ਹੈ, ਕਿਉਂਕਿ ਨਾਲ ਦੀ ਨਾਲ ਪਾਰਟਨਰ ਨਾਲ ਕੋਈ ਦੂਰੀਆਂ ਬਣਦੀਆਂ ਵੀ ਨਜ਼ਰ ਆ ਰਹੀਆਂ ਹਨ, ਭਾਵੇਂ ਤੁਸੀਂ ਲਵ ਪਾਰਟਨਰ ਹੋ ਜਾਂ ਲਾਈਫ ਪਾਰਟਨਰ ਹੋ। ਗੱਲ ਕਰਦੇ ਹਾਂ ਹੁਣ ਤੁਹਾਡੇ ਕੈਰੀਅਰ ਦੀ ਸਥਿਤੀ ਦੀ, ਤਾਂ ਦੇਖੋ ਕੈਰੀਅਰ ਇਸ ਹਫ਼ਤੇ ਚੰਗਾ ਹੈ, ਗੱਜ ਕੇਸਰੀ ਯੋਗ ਬਣ ਰਿਹਾ ਹੈ, ਪਰ ਪ੍ਰਮੋਸ਼ਨ ਹੋ ਸਕਦਾ ਹੈ, ਕੋਈ ਨਵਾਂ ਕੰਮ ਇਸ ਹਫ਼ਤੇ ਤੁਹਾਨੂੰ ਗੱਲ ਕਰ ਲੈਂਦੇ ਹਾਂ ਕਿ ਹੁਣ ਅਸੀਂ ਤੁਲਾ ਰਾਸ਼ੀ ਵਾਲਿਆਂ ਦੀ ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰਦੇ ਹਾਂ ਤਾਂ ਸਿਹਤ ਤਾਂ ਇਸ ਹਫ਼ਤੇ ਚੰਗੀ ਹੈ, ਪਰ ਇਸ ਹਫ਼ਤੇ ਤੁਹਾਡਾ ਥੋੜ੍ਹਾ ਜਿਹਾ ਮੂਡ ਸਵਿੰਗ ਹੋ ਸਕਦਾ ਹੈ। ਕਦੇ ਗੁੱਸਾ ਆਏਗਾ, ਕਦੇ ਗੁੱਸਾ ਹੋਵੋਗੇ। ਹੁਣ ਗੱਲ ਕਰਦੇ ਹਾਂ ਤੁਹਾਡੀ ਧਨ ਦੀ, ਤਾਂ ਧਨ ਸਥਿਤੀ ਇਸ ਹਫ਼ਤੇ ਚੰਗੀ ਹੈ, ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਨਾਲ ਦੀ ਨਾਲ ਆਮਦਨ ਖਰਚਾ ਰੁਪਿਆਂ ਵਾਲੀ ਗੱਲ ਹੋਣ ਵਾਲੀ ਹੈ ਤੇ ਇਸ ਹਫ਼ਤੇ ਖਰਚੇ ਜ਼ਿਆਦਾ ਹਨ। ਪ੍ਰਾਪਰਟੀ ਤੋਂ ਸੰਬੰਧਿਤ ਕੰਮਾਂ ਵਿੱਚ ਧਨ ਖਰਚ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਗੱਡੀ ਦੇ ਉੱਤੇ, ਬਿਜਲੀ ਦੀ ਆਈਟਮ ਦੇ ਉੱਤੇ ਜਾਂ ਲੈਪਟਾਪ, ਮੋਬਾਈਲ ਵੀ ਤੁਹਾਡਾ ਖਰਚਾ ਇਸ ਹਫ਼ਤੇ ਹੁੰਦਾ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਤੁਸੀਂ ਸੋਚ ਸਮਝ ਕੇ ਖਰਚਾ ਕਰਨਾ ਹੈ। ਗੱਲ ਕਰ ਲੈਂਦੇ ਹਾਂ ਹੁਣ ਤੁਹਾਡੀ ਲਵ ਰਿਲੇਸ਼ਨਸ਼ਿਪ ਦੀ, ਤਾਂ ਇਸ ਹਫ਼ਤੇ ਮਾਧਿਅਮ ਨਜ਼ਰ ਆ ਰਿਹਾ ਹੈ। ਰਿਲੇਸ਼ਨ ਠੀਕ ਹੈ, ਪਰ ਪਾਰਟਨਰ ਨੂੰ ਕੋਈ ਧਨ ਹਾਨੀ ਹੋ ਸਕਦੀ ਹੈ। ਨਾਲ ਹੀ ਪਾਰਟਨਰ ਆਪਣੇ ਮਿੱਤਰਾਂ ਨਾਲ, ਫਰੈਂਡਸ ਨਾਲ ਝਗੜਾ ਹੋ ਸਕਦਾ ਹੈ। ਤੁਹਾਡੇ ਕੈਰੀਅਰ ਦੀ ਗੱਲ ਕਰੀਏ ਤਾਂ ਇਹ ਹਫ਼ਤਾ ਚੰਗਾ ਹੈ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤੁਹਾਡੀ ਹੈਲਥ ਦੀ ਗੱਲ ਕਰਦੇ ਹਾਂ ਕਿ ਇਸ ਹਫ਼ਤੇ ਸਿਹਤ ਤੁਹਾਡੀ ਚੰਗੀ ਰਹੇਗੀ। ਤੁਸੀਂ ਆਤਮ ਵਿਸ਼ਵਾਸ ਦੇ ਨਾਲ ਭਰੇ ਨਜ਼ਰ ਆਓਗੇ। ਗੱਲ ਕਰਦੇ ਹਾਂ ਧਨ ਦੀ ਸਥਿਤੀ ਦੀ। ਧਨ ਦੀ ਸਥਿਤੀ ਇਸ ਹਫ਼ਤੇ ਤੁਹਾਡੀ ਚੰਗੀ ਹੈ। ਕੁਝ ਪੁਰਾਣੇ ਕੰਮ ਦਾ ਤੁਹਾਨੂੰ ਧਨ ਲਾਭ ਹੁੰਦਾ ਨਜ਼ਰ ਆਏਗਾ। ਨਾਲ ਹੀ ਨਾਲ ਪਰਿਵਾਰ ਉੱਤੇ ਖਰਚਾ, ਪਰਿਵਾਰ ਉੱਤੇ ਪੈਸਾ ਖਰਚ ਵੀ ਇਸ ਹਫ਼ਤੇ ਹੋ ਸਕਦਾ ਹੈ। ਗੱਲ ਕਰਦੇ ਹਾਂ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ। ਰਿਲੇਸ਼ਨ ਇਸ ਹਫ਼ਤੇ ਨਾਰਮਲ ਰਹੇਗਾ। ਇਸ ਹਫ਼ਤੇ ਚੰਗੀ ਬਣਨ ਵਾਲੀ ਹੈ ਬੌਂਡਿੰਗ। ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ, ਤਾਂ ਕੈਰੀਅਰ ਸੰਬੰਧੀ ਯੋਗ ਚੰਗੇ ਬਣ ਰਹੇ ਹਨ। ਜੌਬ ਦੀ ਆਫਰ ਵੀ ਤੁਹਾਨੂੰ ਮਿਲ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਵਿੱਚ ਇਸ ਹਫ਼ਤੇ ਤੁਹਾਡਾ ਥੋੜ੍ਹਾ ਜਿਹਾ ਈਗੋ ਆ ਸਕਦਾ ਹੈ, ਕਹਿ ਸਕਦੇ ਹੋ ਹੰਕਾਰ ਵੱਧ ਸਕਦਾ ਹੈ, ਜਿੱਦੀ ਹੋ ਸਕਦੇ ਹੋ। ਇਸ ਹਫ਼ਤੇ ਲੋਕਾਂ ਨਾਲ ਤੁਹਾਡੀ ਬਹਿਸਬਾਜ਼ੀ ਹੋ ਸਕਦੀ ਹੈ। ਧਨ ਦੀ ਸਥਿਤੀ ਮਾਧਿਅਮ ਰਹੇਗੀ। ਕਿਸੇ ਮਹਿਲਾ ਦੀ ਐਡਵਾਈਸ ਨਾਲ ਤੁਹਾਨੂੰ ਲਾਭ ਹੁੰਦਾ ਨਜ਼ਰ ਆਏਗਾ। ਰਿਲੇਸ਼ਨ ਇਸ ਹਫ਼ਤੇ ਨਾਰਮਲ ਰਹੇਗਾ। ਦੋਨੋਂ ਆਪਣੇ ਕੰਮ ਵਿੱਚ ਬਿਜ਼ੀ ਰਹੋਗੇ। ਤੁਸੀਂ ਆਪਣੇ ਕੰਮ ਵਿੱਚ, ਤੁਹਾਡਾ ਪਾਰਟਨਰ ਆਪਣੇ ਕੰਮ ਵਿੱਚ ਬਿਜ਼ੀ ਰਹਿਣ ਵਾਲਾ ਹੈ। ਗੱਲ ਕਰ ਲੈਂਦੇ ਹਾਂ ਹੁਣ ਤੁਹਾਡੇ ਕੈਰੀਅਰ ਦੀ। ਕੈਰੀਅਰ ਸਥਿਤੀ ਚੰਗੀ ਹੈ। ਵਿਦੇਸ਼ ਸੰਬੰਧੀ ਕੋਈ ਕੰਮ ਬਣ ਸਕਦਾ ਹੈ। ਇਸ ਹਫ਼ਤੇ ਗੱਲ ਕਰ ਲੈਂਦੇ ਹਾਂ ਮਕਰ ਰਾਸ਼ੀ ਵਾਲਿਆਂ ਦੀ, ਤਾਂ ਮਾਤਾ ਪਿਤਾ ਨਾਲ ਸੰਬੰਧਿਤ ਕੋਈ ਟੈਨਸ਼ਨ ਤੁਹਾਨੂੰ ਇਸ ਹਫ਼ਤੇ ਹੋ ਸਕਦੀ ਹੈ। ਨਾਲ ਹੀ ਨਾਲ ਨੀਂਦ ਦਾ ਨਾ ਆਉਣਾ, ਸਿਰ ਦਰਦ, ਮਾਈਗ੍ਰੇਨ ਦੀ ਸਮੱਸਿਆ ਇਸ ਹਫ਼ਤੇ ਤੁਹਾਨੂੰ ਰਹਿ ਸਕਦੀ ਹੈ। ਧਨ ਦੀ ਸਥਿਤੀ ਤੁਹਾਡੀ ਚੰਗੀ ਰਹੇਗੀ। ਅਚਾਨਕ ਧਨ ਲਾਭ ਤੁਹਾਨੂੰ ਹੋ ਸਕਦਾ ਹੈ। ਕੋਈ ਪੁਰਾਣਾ ਕਲਾਇੰਟ ਜਾਂ ਪੁਰਾਣੀ ਕੋਈ ਡੀਲ ਤੁਹਾਨੂੰ ਧਨ ਲਾਭ ਦੇ ਸਕਦੀ ਹੈ। ਲਵ ਰਿਲੇਸ਼ਨਸ਼ਿਪ ਤੁਹਾਡਾ ਚੰਗਾ ਰਹੇਗਾ। ਪਾਰਟਨਰ ਥੋੜ੍ਹਾ ਮੂਡ ਸਵਿੰਗ ਰਹੇਗਾ, ਕਦੇ ਨਰਮ, ਕਦੇ ਗਰਮ, ਕਦੇ ਗੁੱਸਾ, ਕਦੇ ਖੁਸ਼। ਹੁਣ ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ। ਕੈਰੀਅਰ ਸਥਿਤੀ ਇਸ ਹਫ਼ਤੇ ਨਾਰਮਲ ਹੈ।
ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ। ਸਭ ਤੋਂ ਪਹਿਲਾਂ ਤੁਹਾਡੀ ਸਿਹਤ ਦੀ ਗੱਲ ਕਰਦੇ ਹਾਂ। ਇਸ ਹਫ਼ਤੇ ਤੁਹਾਡਾ ਹੱਥਾਂ ਪੈਰਾਂ ਵਿੱਚ ਦਰਦ ਰਹਿ ਸਕਦਾ ਹੈ। ਧਨ ਦੀ ਸਥਿਤੀ ਕੁੰਭ ਰਾਸ਼ੀ ਵਾਲਿਆਂ ਦੀ ਇਸ ਹਫ਼ਤੇ ਚੰਗੀ ਹੈ। ਕੁਝ ਲਾਭ, ਧਨ ਲਾਭ ਰਹਿਣਗੇ, ਪਰ ਕੁਝ ਖਰਚੇ ਵੀ ਨਜ਼ਰ ਆ ਰਹੇ ਹਨ। ਡੀਲ ਕਰੈਕ ਹੋਣਗੀਆਂ, ਉਸ ਤੋਂ ਧਨ ਲਾਭ ਹੋਏਗਾ। ਸੈਲਰੀ ਤੁਹਾਡੀ ਵੱਧ ਸਕਦੀ ਹੈ। ਖਰਚਿਆਂ ਦੀ ਜੇ ਗੱਲ ਕਰੀਏ ਤਾਂ ਗੱਡੀ ਤੇ ਖਰਚਾ ਹੁੰਦਾ ਨਜ਼ਰ ਆ ਰਿਹਾ ਹੈ, ਡੈਂਟਿੰਗ ਪੇਂਟਿੰਗ ਤੇ ਖਰਚਾ ਹੁੰਦਾ ਨਜ਼ਰ ਆ ਰਿਹਾ ਹੈ, ਲੋਨ ਤੇ ਖਰਚਾ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਕਹਿ ਸਕਦੇ ਹੋ ਆਮਦਨੀ ਖਰਚਾ ਰੁਪਿਆਂ ਵਾਲਾ ਹਫ਼ਤਾ ਤੁਹਾਡੇ ਲਈ ਰਹਿ ਸਕਦਾ ਹੈ। ਗੱਲ ਕਰੀਏ ਜੇ ਤੁਹਾਡੀ ਲਵ ਦੀ, ਤੁਹਾਡੇ ਲਈ ਚੰਗਾ ਹੈ, ਪਰ ਪਾਰਟਨਰ ਦੇ ਲਈ ਹੋਰ ਵੀ ਚੰਗਾ ਹੈ। ਪਾਰਟਨਰ ਨੂੰ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ, ਕੋਈ ਸਰਕਾਰੀ ਕੰਮ ਹੁੰਦਾ ਨਜ਼ਰ ਆ ਰਿਹਾ ਹੈ, ਕੋਈ ਰੁਕਿਆ ਹੋਇਆ ਕੰਮ ਬਣਦਾ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਗੱਲ ਕਰੀਏ ਤੁਹਾਡੇ ਕੈਰੀਅਰ ਦੀ ਤਾਂ ਕੈਰੀਅਰ ਦੇ ਸੁਆਮੀ ਮੰਗਲ ਹਨ, ਅਸ਼ਟਮ ਭਾਵ ਵਿੱਚ ਬੈਠੇ ਹਨ, ਤਾਂ ਥੋੜ੍ਹਾ ਜਿਹਾ ਟੈਨਸ਼ਨ ਵਾਲਾ ਹਫ਼ਤਾ ਰਹੇਗਾ। ਜੋ ਲੋਕ ਜੋਬ ਕਰਦੇ ਹਨ, ਨੌਕਰੀ ਕਰਦੇ ਹਨ, ਆਪਣੇ ਕੁਲੀਗਸ ਦੇ ਨਾਲ ਉਹਨਾਂ ਦਾ ਵਾਦ ਵਿਵਾਦ ਹੋ ਸਕਦਾ ਹੈ। ਮਸ਼ੀਨਰੀਆਂ ਪਰੇਸ਼ਾਨ ਕਰ ਸਕਦੀਆਂ ਹਨ, ਵਪਾਰੀਆਂ ਨੂੰ ਦੌੜ ਭੱਜ ਹੋ ਸਕਦੀ ਹੈ। ਕੁੱਲ ਮਿਲਾ ਕੇ ਕੈਰੀਅਰ ਨੂੰ ਲੈ ਕੇ ਇਹ ਹਫ਼ਤਾ ਚੰਗਾ ਹੈ। ਗੱਲ ਕਰ ਲੈਂਦੇ ਹਾਂ ਹੁਣ ਅਸੀਂ ਮੀਨ ਰਾਸ਼ੀ ਵਾਲਿਆਂ ਦੀ, ਤਾਂ ਸਭ ਤੋਂ ਪਹਿਲਾਂ ਜੇ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਤੁਹਾਨੂੰ ਬੈਕ ਪੇਨ ਰਹਿ ਸਕਦੀ ਹੈ, ਕੋਈ ਪੁਰਾਣਾ ਦਰਦ ਵਾਪਸ ਆ ਸਕਦਾ ਹੈ। ਧਨ ਦੀ ਸਥਿਤੀ ਮੀਨ ਰਾਸ਼ੀ ਵਾਲਿਓ ਇਸ ਹਫ਼ਤੇ ਚੰਗੀ ਨਜ਼ਰ ਨਹੀਂ ਆ ਰਹੀ। ਧਨ ਆਏਗਾ ਪਰ ਟਿਕ ਨਹੀਂ ਪਾਏਗਾ। ਪਰਿਵਾਰ ਨਾਲ ਕਿਧਰੇ ਧਾਰਮਿਕ ਯਾਤਰਾ ਤੇ ਵੀ ਜਾਂਦੇ ਨਜ਼ਰ ਆ ਰਹੇ ਹੋ। ਨਾਲ ਦੀ ਨਾਲ ਸੰਤਾਨ ਸੰਬੰਧੀ ਕੋਈ ਗੁੱਡ ਨਿਊਜ਼ ਤੁਹਾਨੂੰ ਇਸ ਹਫ਼ਤੇ ਮਿਲ ਸਕਦੀ ਹੈ। ਜੇ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਰਿਲੇਸ਼ਨਸ਼ਿਪ ਮੱਧਮ ਨਜ਼ਰ ਆ ਰਿਹਾ ਹੈ। ਪਾਰਟਨਰ ਨੂੰ ਹੱਥਾਂ ਪੈਰਾਂ ਦੀ ਦਰਦ, ਐਲਰਜੀ ਦੀ ਸਮੱਸਿਆ ਰਹਿ ਸਕਦੀ ਹੈ। ਪਾਰਟਨਰ ਨੂੰ ਹੈਲਥ ਇਸ਼ੂ ਤੇ ਹੋ ਸਕਦੇ ਹਨ। ਗੱਲ ਕਰਦੇ ਹਾਂ ਤੁਹਾਡੇ ਕੈਰੀਅਰ ਦੀ। ਕੈਰੀਅਰ ਸਥਿਤੀ ਇਸ ਹਫ਼ਤੇ ਨਾਰਮਲ ਹੈ। ਦੋਸਤੋ, ਇਹ ਸੀ ਜਾਣਕਾਰੀ ਬਾਰਾਂ ਰਾਸ਼ੀਆਂ ਦੇ ਰਾਸ਼ੀਫਲ ਦੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।